ਦੋਸਤੋ, ਲੋਕ ਭਲਾਈ ਮੰਚ ਬਿਲਗਾ ਇੱਥੇ ਲੜਕੀਆਂ ਦੇ ਸਕੂਲ 'ਚ ਸਾਇੰਸ ਗਰੁੱਪ ਚਲਾਉਣ 'ਚ ਮਦਦ ਕਰਦਾ ਦੀ ਇੱਕ ਜ਼ਰੂਰੀ ਮੀਟਿੰਗ ਹੋਈ, ਜਿਸ ਵਿੱਚ ਕੀ ਫੈਸਲਾ ਹੋਇਆ, ਆਓ ਤੁਹਾਨੂੰ ਸੁਣਾਉਂਦੇ ਹਾਂ। ਜਦੋਂ ਤੋਂ ਇਹ ਮੰਚ ਨੇ ਸੇਵਾ ਸ਼ੁਰੂ ਕੀਤੀ ਹੈ, ਹੁਣ ਬਿਲਗਾ ਤੇ ਆਸ-ਪਾਸ ਪਿੰਡਾਂ ਦੇ ਬੱਚਿਆਂ ਨੂੰ ਮੈਡੀਕਲ, ਨਾਨ ਮੈਡੀਕਲ, ਕਮਰਸ ਦੀ ਪੜ੍ਹਾਈ ਕਰਨ ਦਾ ਇੱਥੇ ਮੌਕਾ ਮਿਲਿਆ। ਇਸ ਕੰਮ ਨੂੰ ਸ਼ੁਰੂ ਕਰਾਉਣ ਸਮੇਂ ਲੋਕ ਭਲਾਈ ਮੰਚ ਬਿਲਗਾ ਦੇ ਸਹਿਯੋਗੀ NRI Amrit Kaur Sanghera USA, Guru Arjan Dev ਸੇਵਾ ਕਲੱਬ ਅਤੇ ਸ਼ਹੀਦ ਭਗਤ ਸਿੰਘ ਕਲੱਬ ਪੱਤੀ ਬਿਲਗਾ ਦਾ ਅਹਿਮ ਯੋਗਦਾਨ ਰਿਹਾ। ਆਓ ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਗਏ। ਅੱਜ ਦੀ ਮੀਟਿੰਗ ਵਿੱਚ ਸਤਨਾਮ ਸਿੰਘ ਕਲੇਰ ਨੇ 1 ਲੱਖ ਰੁਪਈਆ ਦੇਣ ਦਾ ਇਸ ਮੌਕੇ ਤੇ ਐਲਾਨ ਕੀਤਾ ਅਤੇ ਹੋਰ ਵੀ ਦਾਨੀ ਸੱਜਣਾ ਬਾਰੇ ਸੁਰਿੰਦਰਪਾਲ ਬਿਲਗਾ ਅਤੇ ਗੁਰਨਾਮ ਸਿੰਘ ਜੱਖੂ ਵੇਰਵਾ ਦੇਣਗੇ। ਆਓ ਸੁਣਦੇ ਹਾਂ ਅੱਜ ਦੀ ਮੀਟਿੰਗ ਦਾ ਕੀ ਮੁੱਖ ਮਨੋਰਥ ਸੀ, ਕੀ ਫੈਸਲਾ ਹੋਇਆ, ਤੁਸੀਂ ਵੀ ਸੁਣੋ।
ਅੱਜ ਬਿਲਗਾ 'ਚ ਲੋਕ ਭਲਾਈ ਮੰਚ ਬਿਲਗਾ ਦੀ ਜਿਹੜੀ ਉਹ ਮੀਟਿੰਗ ਹੋਈ, ਜਿਹਦੇ ਵਿੱਚ ਵੱਖ-ਵੱਖ ਵਿਸ਼ਿਆਂ 'ਤੇ ਵਿਚਾਰਾਂ ਹੋਈਆਂ, ਜਿਹਦੇ ਵਿੱਚ ਇਹ ਕਿ ਬਈ ਲੜਕੀਆਂ ਦੇ ਵੱਡੇ ਸਕੂਲ 'ਚ ਜਿਹੜਾ ਸਾਇੰਸ ਗਰੁੱਪ ਚੱਲ ਰਿਹਾ, ਉਹਦੇ ਲਈ ਦੋ ਟੀਚਰ ਜਿਹੜੇ ਰੱਖੇ ਆ, ਉਹਨਾਂ ਦੀ ਤਨਖਾਹ ਵਧਾਉਣ ਬਾਰੇ ਵਿਚਾਰਾਂ ਹੋਈਆਂ। ਤਾਂ ਇੱਕ ਕਮਰਸ ਟੀਚਰ ਜਿਹੜਾ ਲੜਕੀ ਰੱਖੀ ਆ, ਕਿਉਂਕਿ ਇੱਕ ਟੀਚਰ ਜਾਣ ਤੋਂ ਬਾਅਦ ਉੱਥੇ ਕਮਰਸ ਟੀਚਰ ਦੀ ਲੋੜ ਸੀ, ਉਹਦੇ 'ਚ ਇਹ ਫੈਸਲਾ ਕੀਤਾ ਗਿਆ ਕਿ ਉਹਦੀ ਤਨਖਾਹ ਵਿੱਚ ਵੀ ਜਿਹੜਾ ਉਹ 3000 ਰੁਪਈਆ ਲੋਕ ਭਲਾਈ ਮੰਚ ਜਿਹੜਾ ਉਹ ਜੋ ਯੋਗਦਾਨ ਪਾਊਗਾ। ਇਹ ਜਿਹੜਾ ਲੋਕ ਭਲਾਈ ਮੰਚ ਨੇ ਸ਼ੁਰੂ ਕੀਤਾ ਮਈ 2017 ਤੋਂ, ਮੁੰਡਿਆਂ ਦੇ ਵੱਡੇ ਸਕੂਲੇ ਸ਼ੁਰੂ ਕੀਤਾ ਸੀ। ਜਦੋਂ ਪਲੱਸ 2 ਦੀ ਕਲਾਸ ਜਿਹੜੀ ਸੀ, ਉਹਦੀ ਸਾਰੇ ਦੀ ਸਾਰੀ ਦੀ ਇੰਗਲਿਸ਼ ਦੀ ਕੰਪਾਰਟਮੈਂਟ ਆ ਗਈ, ਤਾਂ ਸਾਡੇ ਸਾਥੀਆਂ ਨੇ ਜਦੋਂ ਰਮੇਸ਼ ਕੁਮਾਰੀ ਪ੍ਰਿੰਸੀਪਲ ਨਾਲ ਜਾ ਕੇ ਰਾਬਤਾ ਕਾਇਮ ਕੀਤਾ, ਤਾਂ ਪ੍ਰਿੰਸੀਪਲ ਨੇ ਕਿਹਾ ਕਿ ਮੇਰੇ ਕੋਲ ਜਿਹੜਾ ਉਹ ਇੰਗਲਿਸ਼ ਦਾ ਟੀਚਰ ਹੈ ਨਹੀਂ ਤੇ ਮੈਂ ਕੀ ਕਰਾਂ। ਉਸੇ ਵੇਲੇ ਸਾਡੇ ਸਾਥੀਆਂ ਨੇ ਸਲਾਹ ਕਰਕੇ ਲੜਕਿਆਂ ਦੇ ਵੱਡੇ ਸਕੂਲ ਨੂੰ ਬਿਲਗੇ 'ਚ ਇੰਗਲਿਸ਼ ਦਾ ਟੀਚਰ ਦਿੱਤਾ। ਉਸ ਤੋਂ ਬਾਅਦ ਰਜਵੰਤ ਸਿੰਘ ਪ੍ਰਿੰਸੀਪਲ ਸਾਹਿਬ ਆ ਗਏ, ਉਹਨਾਂ ਨੇ ਕਿਹਾ ਹੁਣ ਸਾਨੂੰ ਇੱਕ ਮੈਥ ਟੀਚਰ ਵੀ ਦਿਓ, ਤਾਂ ਉਸ ਤੋਂ ਬਾਅਦ ਇੱਕ ਮੈਥ ਟੀਚਰ ਵੀ ਦਿੱਤਾ। ਦੋ ਟੀਚਰ ਦੀ ਤਨਖਾਹ ਜਿਹੜੀ ਆ ਲੋਕ ਭਲਾਈ ਮੰਚ 2017 ਤੋਂ ਲਾ ਕੇ 19 ਤੱਕ ਪੇ ਕਰਦਾ ਰਿਹਾ। ਕੁਝ ਪੋਲੀਟੀਕਲ ਕਾਰਨਾਮਾ ਕਰਕੇ ਉਸ ਤੋਂ ਬਾਅਦ ਉਹਨਾਂ ਨੇ ਉਹ ਜਿਹੜਾ ਨਹੀਂ ਚੱਲ ਸਕਿਆ ਉਹਨਾਂ ਦਾ ਕੰਮ। ਉਸ ਤੋਂ ਬਾਅਦ ਬਿਲਗੇ ਦੀ ਪ੍ਰਾਇਮਰੀ ਸਕੂਲ ਦੀ ਹੈੱਡ ਟੀਚਰ ਪ੍ਰਵੀਨ ਕੁਮਾਰੀ ਨੇ ਜਿਹੜਾ ਉਹਨਾਂ ਨੇ ਸਾਡੇ ਤੇ ਪਹੁੰਚ ਕੀਤੀ ਕਿ ਸਾਨੂੰ ਵੀ 2 ਟੀਚਰ ਤੁਸੀਂ ਦਿਓ, ਤਾਂ 2 ਸਾਲ ਲਈ ਲੋਕ ਭਲਾਈ ਮੰਚ ਨੇ NRI ਦੇ ਸਹਿਯੋਗ ਨਾਲ ਉੱਥੇ 2 ਸਾਲ ਜਿਹੜੇ ਆ ਉਹ ਪ੍ਰਾਇਮਰੀ ਸਕੂਲੇ ਲੜਕਿਆਂ ਦੇ ਉੱਥੇ ਟੀਚਰ ਦਿੱਤੇ। ਉਸ ਤੋਂ ਬਾਅਦ ਜਦੋਂ ਸਾਡੇ ਸਾਥੀਆਂ ਨੇ ਇਹ ਦੇਖਿਆ ਕਿ ਬਿਲਗੇ ਦੀਆਂ ਜਿਹੜੀਆਂ ਸਾਇੰਸ ਗਰੁੱਪ ਪੜ੍ਹਨ ਵਾਲੀਆਂ ਲੜਕੀਆਂ ਉਹ ਜਾਂ ਤਾਂ ਫਿਲੌਰ ਜਾਂਦੀਆਂ ਜਾਂ ਜੰਡਿਆਲੇ ਜਾਂਦੀਆਂ, ਤਾਂ ਉਹਦੇ ਲਈ ਉੱਦਮ ਉਪਰਾਲਾ ਕਰਕੇ ਸਾਡੇ ਸਾਥੀਆਂ ਨੇ ਬਿਲਗੇ ਸਾਇੰਸ ਗਰੁੱਪ ਜਿਹੜਾ ਉਹ ਮਨਜ਼ੂਰ ਕਰਾਇਆ। ਜਦੋਂ ਮਨਜ਼ੂਰ ਕਰਾਇਆ ਤਾਂ ਇਹ ਸ਼ਰਤ ਰੱਖੀ ਗਈ ਕਿ ਟੀਚਰ ਸਾਡੇ ਕੋਲ ਹੈ ਨਹੀਂ, ਫਿਰ ਤੁਹਾਨੂੰ ਟੀਚਰ ਵੀ ਦੇਣੇ ਪੈਣਗੇ। ਤਾਂ ਲਗਭਗ 4 ਸਾਲ ਤੋਂ ਜਿਹੜਾ ਉਹ ਲੋਕ ਭਲਾਈ ਮੰਚ 2 ਟੀਚਰਾਂ ਦੀ ਜਿਹੜੀ ਤਨਖਾਹ ਉਹ ਪੇ ਕਰ ਰਿਹਾ, ਜਿਹੜਾ ਉਹ ਲਗਾਤਾਰ ਇਸ ਵੇਲੇ ਚੱਲ ਰਿਹਾ। ਉਹਦੇ ਵਿੱਚ ਕਾਫੀ ਲੜਕੀਆਂ ਜਿਹੜੀਆਂ ਇੱਥੋਂ ਪੜ੍ਹ ਕੇ ਕੋਈ ਨਰਸਜ ਦਾ ਕੋਰਸ ਕਰ ਰਹੀਆਂ, ਕੋਈ ਆਈਲੈਟਸ ਕਰਕੇ ਬਾਹਰ ਗਈਆਂ, ਜਿਹਦੇ ਕਰਕੇ ਖੁਸ਼ੀ ਵੀ ਹੈ ਸਾਨੂੰ ਅੱਜ। ਉਹਦੇ ਵਿੱਚ ਬਹੁਤ ਸਾਰਾ ਯੋਗਦਾਨ ਜਿੱਥੇ ਸਾਡੇ ਸਾਥੀ ਸਤਨਾਮ ਸਿੰਘ ਕਲੇਰ ਜੀ, ਗੁਰਨਾਮ ਸਿੰਘ ਜੱਖੂ ਜੀ, ਪਟਵਾਰੀ ਹਰਵੰਸ ਲਾਲ ਜੀ ਕੈਂਤ ਸਾਹਿਬ, ਕਮਲਜੀਤ ਕੰਬਾ ਜੀ, ਸਰਦਾਰ RajinderSinghBilga ਜੀ, ਸਰਦਾਰ ਬਲਜੀਤ ਸਿੰਘ ਔਜਲਾ ਜੀ, ਬਰਲਾਜ ਮੋਹਨ ਜੀ, ਮੈਨੇਜਰ ਲਸ਼ਕਰ ਚੰਦ ਜੀ ਤੇ ਹੋਰ ਜਿਹੜੇ ਸਾਥੀ ਆ ਜਿੱਥੇ ਇਹ ਆਪਣਾ ਬਣਦਾ ਜਿਹੜਾ ਉਹ ਯੋਗਦਾਨ ਪਾਉਂਦੇ ਆ ਆਪਣੀ ਸਮਰੱਥਾ ਮੁਤਾਬਕ, ਉੱਥੇ ਹੀ NRI ਵੀਰਾਂ ਨੇ ਸਾਡਾ ਬਹੁਤ ਸਾਥ ਦਿੱਤਾ, ਜਿਹਦੇ ਵਿੱਚ ਸ਼ੁਰੂਆਤ ਕਰਨ ਵਿੱਚ ਅੰਮ੍ਰਿਤਪਾਲ ਕੌਰ, ਉਸ ਤੋਂ ਬਾਅਦ ਹਰਦੀਪ ਸਿੰਘ ਸੰਘਾ, ਉਸ ਤੋਂ ਬਾਅਦ ਗੁਰੂ ਅਰਜਨ ਦੇਵ ਸੇਵਾ ਕਲੱਬ ਜਿਹੜਾ ਸ਼੍ਰੀ ਗੁਰੂ ਅਰਜਨ ਦੇਵ ਸੇਵਾ ਕਲੱਬ ਜਿਹੜਾ ਉਹ ਵੀ ਸਾਨੂੰ ਬਹੁਤ ਕਾਫੀ ਸਹਿਯੋਗ ਕਰਦੇ ਰਹੇ। ਸ਼ਹੀਦ ਭਗਤ ਸਿੰਘ ਕਲੱਬ ਉਹ ਵੀ ਸਾਨੂੰ ਜਿਹੜਾ ਲੋਕ ਭਲਾਈ ਮੰਚ ਨੂੰ ਕਾਫੀ ਸਹਿਯੋਗ ਕਰਦੇ ਰਹੇ। ਉਹਨਾਂ ਤੋਂ ਬਾਅਦ ਤਰਲੋਚਨ ਸਿੰਘ ਬਿਲਗਾ, ਉਹਨਾਂ ਦੇ ਭਾਈ ਸਾਹਿਬ ਚਮਕੌਰ ਸਿੰਘ ਜੀ ਸੰਘੇੜਾ, ਸੁਖਜਿੰਦਰ ਸਿੰਘ ਜੀ ਪੱਤੀ ਨੀਲੋਵਾਲ ਤੋਂ, ਰਾਮ ਲਵਾਇਆ ਜੀ ਪੱਤੀ ਨੀਲੋਵਾਲ ਤੋਂ, ਮਾਸਟਰ ਜੋਗਿੰਦਰ ਸਿੰਘ ਦੇ ਉੱਦਮ ਉਪਰਾਲਿਆਂ ਨਾਲ ਸਰਦਾਰ ਅਮਰੀਕ ਸਿੰਘ ਜੀ ਦਾ ਪਰਿਵਾਰ, ਇੱਦਾਂ ਕਰਕੇ ਬਹੁਤ ਸਾਰੇ ਪਰਿਵਾਰ, ਸਰਦਾਰ ਅਵਤਾਰ ਸਿੰਘ ਜੀ ਸਮਰਾ ਸਾਹਿਬ, ਬਹੁਤ ਡਾਕਟਰ ਜਗਜੀਤ ਸਿੰਘ ਜੀ ਦਾ ਪਰਿਵਾਰ, ਇਹਨਾਂ ਨੇ ਬਹੁਤ ਸਾਰੇ ਸਾਥੀਆਂ ਨੇ ਸਾਡਾ ਸਹਿਯੋਗ ਕੀਤਾ। ਤੋ ਸਾਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਸਾਨੂੰ ਜਿਹੜਾ ਉਹ ਸਹਿਯੋਗ ਮਿਲਦਾ ਰਹੇਗਾ, ਤਾਂ ਕਿ ਇਹ ਜਿਹੜਾ ਗੁਰੂ ਸਾਹਿਬ ਨੇ ਕਿਹਾ ਸੀ ਕਿ ਵਿੱਦਿਆ ਵਿਚਾਰੀ ਤੇ ਪਰਉਪਕਾਰੀ, ਇਹ ਕੰਮ ਸਾਡਾ ਜਿਹੜਾ ਉਹ ਚੱਲਦਾ ਰਹੇ। ਸੋ ਜਿੱਥੇ ਮੈਂ ਸੁਰਿੰਦਰਪਾਲ ਬਿਲਗਾ ਸਾਡੇ ਸਾਰੇ ਸਾਥੀਆਂ ਦਾ, NRI ਵੀਰਾਂ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਆਸ ਉਮੀਦ ਕਰਦਾ ਕਿ ਅੱਗੇ ਤੋਂ ਵੀ ਉਹ ਇਸੇ ਤਰ੍ਹਾਂ ਸਾਡਾ ਸਹਿਯੋਗ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਹੱਦ ਤੱਕ ਮੇਰੇ ਸਾਥੀ ਸੁਰਿੰਦਰਪਾਲ ਬਿਲਗਾ ਜੀ ਨੇ ਵੇਰਵਾ ਦੇ ਦਿੱਤਾ ਕਿ ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸੀਗਾ। ਇਹਦੇ ਵਿੱਚ ਤਿੰਨ ਕੁ ਵਿਚਾਰਾਂ ਕੀਤੀਆਂ ਗਈਆਂ, ਜਿਹਦੇ ਵਿੱਚ ਜਿਹੜੀਆਂ ਲੜਕੀਆਂ ਅਸੀਂ ਸਾਇੰਸ ਗਰੁੱਪ ਲਈ ਪਹਿਲਾਂ ਸਾਡੀਆਂ ਟੀਚਰ ਪੜ੍ਹਾ ਰਹੀਆਂ ਨੇ, ਉਹਨਾਂ ਦੀ ਤਨਖਾਹ ਦਾ ਵਾਧਾ ਕਰਨਾ ਸੀਗਾ, ਕਿਉਂਕਿ ਪਹਿਲਾਂ ਉਹਨਾਂ ਨੂੰ ਅਸੀਂ 10,000 ਰੁਪਈਆ ਪਰ ਮਹੀਨਾ ਦਿੰਦੇ ਸੀਗੇ, ਤਾਂ ਅਸੀਂ ਹੁਣ ਉਹਨਾਂ ਦਾ ਅੱਜ ਦੇ ਮਤੇ ਦੇ ਵਿੱਚ ਇਹ ਕੀਤਾ ਕਿ ਉਹਨਾਂ ਨੂੰ 11,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦਿਆ ਕਰਨੀ ਆ। ਤੇ ਇੱਕ ਸਾਡੇ ਪ੍ਰਿੰਸੀਪਲ ਜਿਹੜੇ ਨੇ ਉੱਥੇ ਮੰਗਤ ਵਾਲੀਆ ਜੀ, ਉਹਨਾਂ ਨੇ ਰੱਖੀ ਟੀਚਰ ਕਮਰਸ ਗਰੁੱਪ ਲਈ, ਤੇ ਉਹਦੇ ਵਿੱਚ ਵੀ ਅਸੀਂ 3000 ਰੁਪਈਆ ਹਿੱਸਾ ਉਹਦੀ ਤਨਖਾਹ ਵਿੱਚ ਪਾਉਣਾ, ਤਾਂ ਬਾਕੀ ਪ੍ਰਿੰਸੀਪਲ ਸਾਹਿਬ ਨੇ ਕੋਈ ਉਹਨਾਂ ਦਾ ਹੋਰ ਅਰੇਂਜ ਕਰਨਾ। ਦੂਸਰਾ ਇਹ ਸੀਗਾ ਕਿ ਜਿਹੜੇ ਸਾਡੇ NRI ਸਾਨੂੰ ਦਾਨ ਦਿੰਦੇ ਨੇ ਕਿ ਉਹਨਾਂ ਦਾ ਵੀ ਅਸੀਂ ਧੰਨਵਾਦ ਕਰੀਏ, ਕਿਉਂਕਿ ਪਿੱਛੇ ਜਿਹੇ ਅਸੀਂ ਜਿਹੜੀ ਬੇਨਤੀ ਕੀਤੀ ਸੀਗੀ ਕਿ ਜਿਹੜਾ ਸਾਡਾ ਵਿੱਦਿਆ ਦਾ ਦਾਨ ਆ ਉਹਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਜਿਹੜੇ ਸਾਡੇ ਹੋਰ ਦਾਨ ਨੇ ਚਾਹੇ ਕਿਸੇ ਵੀ ਤਰ੍ਹਾਂ ਦੇ ਨੇ, ਤੇ ਉਹਨਾਂ ਨੂੰ ਡਿਵਰਟ ਕਰਕੇ ਅਸੀਂ ਆਪਣੇ ਵਿੱਦਿਆ ਸਿੱਖਿਆ ਦੇ ਦਾਨ ਵੱਲ ਲੈ ਕੇ ਜਾਵਾਂਗੇ ਤੇ ਸਾਡੇ ਸਮਾਜ ਜਿਹੜਾ ਆ ਉਹ ਜਾਗਰਤ ਹੋਊਗਾ, ਪੜ੍ਹਾਈ ਬਣੂਗੀ। ਤੇ ਅਸੀਂ ਬੜੀ ਖੁਸ਼ੀ ਦੇ ਨਾਲ ਅੱਜ ਇਹ ਗੱਲ ਦੱਸ ਰਹੇ ਹਾਂ, ਸਾਡੇ ਸਾਥੀ ਸਤਨਾਮ ਸਿੰਘ ਕਲੇਰ ਜਿਹੜੇ ਜਦੋਂ ਸ਼ੁਰੂਆਤੀ ਦੌਰ ਵਿੱਚ ਲੋਕ ਭਲਾਈ ਮੰਚ ਨੇ ਕੰਮ ਸ਼ੁਰੂ ਕੀਤਾ ਆ, ਤਾਂ ਉਸ ਵੇਲੇ ਵੀ ਇਹਨਾਂ ਨੇ ਆਪਣੀ ਜੇਬ ਦੇ ਵਿੱਚੋਂ 30,000 ਰੁਪਈਆ ਦੇ ਕੇ ਹੀ ਇਹ ਸਾਡਾ ਕੰਮ ਸ਼ੁਰੂ ਕਰਵਾਇਆ ਸੀਗਾ। ਤੇ ਅੱਜ ਵੀ ਜਦੋਂ ਅਸੀਂ ਦੱਸਿਆ ਕਿ ਸਾਡੇ ਕੋਲ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਸਾਲ ਭਰ ਦੀਆਂ ਤਨਖਾਹਾਂ ਤਿੰਨ ਟੀਚਰਾਂ ਦੀਆਂ ਦੇਵਾਂਗੇ ਤਾਂ ਸਾਡਾ ਜਿਹੜਾ ਫੰਡ ਆ ਉਹ ਸਾਡੇ ਕੋਲ ਸ਼ਾਰਟ ਆ ਸਕਦੀ ਆ। ਤੇ ਉਹਨਾਂ ਨੇ ਹੁਣੇ ਚੱਲਦੀ ਮੀਟਿੰਗ ਦੇ ਵਿੱਚ ਹੀ ਸਾਨੂੰ ਇਹ ਕਿਹਾ ਕਿ ਸਵੇਰੇ ਹੀ ਮੇਰੇ ਕੋਲੋਂ ਲੱਖ ਰੁਪਈਆ ਤੁਸੀਂ ਵਿੱਦਿਆ ਦੇ ਦਾਨ ਲਈ ਮੇਰੇ ਕੋਲੋਂ ਫੜ ਸਕਦੇ ਆ। ਔਰ ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੇ ਖੁੱਲ੍ਹ ਦਿਲੀ ਦੇ ਨਾਲ ਸਾਡਾ ਪਹਿਲਾਂ ਵੀ ਬੜਾ ਸਾਥ ਦਿੱਤਾ ਤੇ ਸਾਡਾ ਹੁਣ ਵੀ ਜਿਹੜਾ ਲੱਖ ਰੁਪਿਆ ਦੇ ਨਾਲ ਇਹਨਾਂ ਨੇ ਸਾਡਾ ਸਾਥ ਦਿੱਤਾ, ਉਹਦੇ ਨਾਲ ਸਾਡਾ ਆਉਣ ਵਾਲਾ ਜਿਹੜਾ ਵਰ੍ਹਾ ਆ ਉਹ ਸਾਡੀਆਂ ਤਨਖਾਹਾਂ ਤਿੰਨ ਟੀਚਰਾਂ ਦੀਆਂ ਸਾਡੀਆਂ ਸਹੀ ਤਰੀਕੇ ਨਾਲ ਜਾ ਸਕਣਗੀਆਂ, ਸਾਨੂੰ ਕੋਈ ਤੰਗੀ ਪੇਸ਼ੀ ਨਹੀਂ ਆਊਗੀ। ਮੈਂ ਸਾਰੇ ਹੋਰ ਜਿੰਨੇ ਸਾਡੇ NRI ਵੀਰ ਨੇ, ਮੇਰੇ ਹੋਰ ਮਿੱਤਰ ਪਿਆਰੇ ਨੇ, ਜਿੰਨੇ ਕਾਮਰੇਡ ਸੰਤੋਖ ਜੀ ਨੇ ਜਾਂ ਹੋਰ ਸਾਰੇ ਮਿੱਤਰ ਨੇ, ਸਾਰਿਆਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਆਪੋ ਆਪਣੇ ਸਾਥੀਆਂ ਨੂੰ ਆਪਾਂ ਇਸ ਗੱਲ ਲਈ ਪ੍ਰਿਪੇਅਰ ਕਰੀਏ ਕਿ ਜਿਹੜੇ ਆਪਣੇ ਦਾਨ ਦੀ ਦਿਸ਼ਾ ਬਦਲਣ ਦੀ ਗੱਲ ਆਪਾਂ ਕਹੀ ਆ, ਆਪਾਂ ਥੋੜ੍ਹਾ ਥੋੜ੍ਹਾ ਭਾਵੇਂ ਕਿਸੇ ਦਾ 10,000, 5,000, 20,000, 50,000, ਜਿੰਨੀ ਕਿਸੇ ਦੀ ਸਮਰੱਥਾ ਹੈਗੀ ਆ, ਆਪਾਂ ਵਿੱਦਿਆ ਦੇ ਦਾਨ ਤੇ ਲਾਈਏ, ਕਿਉਂਕਿ ਲੜਕਿਆਂ ਵਾਲਾ ਸਕੂਲ ਵੀ ਇਸ ਵੇਲੇ ਇਸ ਗੱਲ ਦੀ ਮੰਗ ਕਰ ਰਿਹਾ ਕਿ ਉੱਥੇ ਵੀ ਦੋ ਟੀਚਰ ਜੇਕਰ ਹੋਣ ਤੇ ਲੜਕਿਆਂ ਦੇ ਸਕੂਲੇ ਵੀ ਸਾਇੰਸ ਗਰੁੱਪ ਚਲਾਇਆ ਜਾ ਸਕਦਾ।
ਕਾਮਰੇਡ ਸੰਤੋਖ।
ਮੈਂ ਪਿੰਡ ਦੇ ਜਿੰਨੇ ਵੀ ਸਾਡੇ NRI ਵੀਰ ਸੁਣਦੇ ਆ, ਅਸੀਂ ਜਾਂ ਸਾਡੇ ਹੋਰ ਕਲੱਬਾਂ ਸਭਾਵਾਂ ਵਾਲੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਜਿੰਨਾ ਵੱਡਾ ਪੱਧਰ ਤੇ ਲੰਗਰਾਂ ਦੇ ਉੱਤੇ ਆਪਾਂ ਖਰਚਾ ਕਰਦੇ ਹਾਂ, ਉਹਦੇ ਵਿੱਚੋਂ ਥੋੜ੍ਹਾ ਜਿਹਾ ਦਾਨ ਕੱਢ ਕੇ ਆਪਾਂ ਸਕੂਲਾਂ ਨੂੰ ਡਿਵਰਟ ਕਰੀਏ, ਤਾਂ ਕਿ ਜੇਕਰ ਦੋ ਟੀਚਰ ਵੱਡੇ ਸਕੂਲੇ ਵੀ ਦੇ ਦਿੱਤੇ ਜਾਣ ਕਿਸੇ ਵੀ ਸੰਸਥਾ ਵੱਲੋਂ, ਉਹ ਉੱਧਰਲੀ ਜ਼ਿੰਮੇਵਾਰੀ ਸਮਝ ਲੈਣ, ਅਸੀਂ ਇੱਧਰਲਾ ਚਲਾਈ ਜਾਂਦੇ ਹਾਂ, ਤਾਂ ਕਿ ਸਾਡੇ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਜਾ ਰਹੇ ਆ ਉਹਨਾਂ ਨੂੰ ਬਹੁਤ ਵੱਡਾ ਇਹ ਤੋਂ ਲਾਭ ਮਿਲ ਸਕਦਾ ਆ। ਤੇ ਮੈਂ ਸਤਨਾਮ ਸਿੰਘ ਕਲੇਰ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਸਾਨੂੰ ਲੱਖ ਰੁਪਏ ਦੀ ਹੋਰ ਮਦਦ ਦੇਣ ਦਾ ਅੱਜ ਕਿਹਾ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।